ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਬਲ ਪਹੁੰਚੇ ਹਾਂ ਵੀਰ ਜੱਸ ਉਹਨਾਂ ਦੇ ਕੋਲ। ਸੋ ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਹੈ ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਵਿਕਰੀ ਵਾਲੇ।
ਰੱਖ ਦੇ ਦੋਵਾਂ ਅੱਗੋਂ ਵੀ ਮਗਰੋਂ।
ਅੱਜ ਇਸ ਵੀਡੀਓ ਵਿੱਚ ਨਾਗ ਆਪਾਂ ਤੁਹਾਨੂੰ ਟੋਟਲ ਚਾਰ ਹੀ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਆ ਤੁਸੀਂ ਦੇਖ ਰਹੇ ਜੇ ਗੱਭਣ ਤਿਆਰ ਵਹਿੜਾਂ ਨੇ ਤੇ ਦੋ ਪਸ਼ੂ ਜਿਹੜੇ ਸੋਏ ਸੋਏ ਆ। ਇਹ ਝੋਟੀਆਂ ਦੋਵੇਂ ਸੱਜਰ ਤਾਜ਼ੀਆਂ ਸੂਈਆਂ ਨੇ। ਇੱਕ ਤਾਂ ਬੌਲੇ ਤੇ ਚੱਲਣ ਡਈ ਆ, ਠੀਕ ਹੈ ਜੀ, ਇੱਕ ਦੇ ਥੱਲੇ ਤਕਰੀਬਨ ਦੁੱਧ ਤਿਆਰ ਆ। ਤੇ ਚੰਬਲ ਵਿਜ਼ਿਟ ਕਰਨੀ ਹੈ ਦੋਸਤੋ ਤੁਸੀਂ, ਤਰਨ ਤਾਰਨ ਸਾਹਿਬ ਇੱਥੋਂ ਥੋੜੀ ਦੂਰੀ ਤੇ ਆ। ਉਸਮੇ ਵਾਲਾ ਟੋਲ ਪਲਾਜ਼ਾ ਵੀ ਬਿਲਕੁਲ ਨਜ਼ਦੀਕ ਆ। ਨੌਸ਼ਹਿਰੇ ਪੰਨੂਆਂ ਤੋਂ ਜਦੋਂ ਆਪਾਂ ਤਰਨ ਤਾਰਨ ਸਾਹਿਬ ਆਉਣੇ ਦੋਸਤੋ ਤੇ ਉਸਮੇ ਵਾਲਾ ਟੋਲ ਪਲਾਜ਼ਾ ਆਉਂਦਾ।
ਉਹ ਨਹੀਂ ਪਰ।
ਟੋਲ ਪਲਾਜ਼ੇ ਤੋਂ ਪਹਿਲਾਂ ਇੱਕ ਗੇਟ ਪਿੰਡ ਚੰਬਲ ਨੂੰ ਸੜਕ ਆਉਂਦੀ ਹੈ, ਠੀਕ ਹੈ ਜੀ। ਤੇ ਵੀਰ ਜੱਸ ਉਹਨਾਂ ਦਾ ਜਿਹੜਾ ਦੋਸਤੋ ਬਾਹਰ ਬਾਈਕਾਂ ਤੇ ਘਰ ਆ। ਪਿੰਡ ਤੁਸੀਂ ਬਾਅਦ ਚ ਵਿਜ਼ਿਟ ਕਰੋਗੇ, ਪਹਿਲਾਂ ਘਰ ਆ ਜਾਂਦਾ। ਅੱਜ ਤਰੀਕ ਤੀਹ ਸਤੰਬਰ ਨੋਟ ਕਰ ਲਓ, ਠੀਕ ਹੈ ਜੀ। ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ। ਗੱਲ ਕਰਦੇ ਹਾਂ ਵੀਰ ਜੱਸ ਦੇ ਨਾਲ, ਲੈ ਲੈਂਦੇ ਹਾਂ ਡਿਟੇਲ, ਬਾਕੀ ਵੀਡੀਓ ਦੇ ਨਾਲ ਜੁੜੇ ਰਹੋ ਐਂਡ ਤੱਕ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਪਰਿਵਾਰ?
ਬਹੁਤ ਵਧੀਆ ਵੀਰੇ ਜੱਸੇ,
ਸਾਰੇ ਮੇਰੇ ਵੀਰਾਂ ਭਰਾਵਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ। ਲੈ ਵੀ ਜੱਸ ਵੀਰ, ਅੱਜ ਨਾਗ ਜਿਵੇਂ ਆਪਾਂ ਗੱਲਬਾਤ ਕੀਤੀ ਆ ਇੱਕ ਸ਼ਾਰਟ ਦੇ ਵਿੱਚ, ਟੋਟਲ ਚਾਰ ਪਸ਼ੂ ਆ, ਦੋ ਸੂਈਆਂ ਮੱਝਾਂ ਝੋਟੀਆਂ ਤੇ ਦੋ ਵਹਿੜਾਂ ਗੱਭਣ ਆਪਣੇ ਕੋਲ ਆ।
ਹਾਂਜੀ, ਦੋਵੇਂ ਵਹਿੜਾਂ ਗੱਭਣ ਹੈ ਸੰਧੂ ਸਾਹਿਬ।
ਠੀਕ ਹੈ ਜੀ। ਉਹਦੇ ਪਸ਼ੂ ਹੋ ਹੀ ਗਏ ਤਕਰੀਬਨ ਸੇਲ ਸਾਰੇ ਨਾ?
ਹਾਂਜੀ, ਚੰਗੇ। ਹਾਂਜੀ, ਹੋ ਗਏ ਸੰਧੂ ਸਾਹਿਬ, ਸ਼ਾਰਟ ਤੇ ਹੋ ਗਏ, ਵੀਡੀਓ ਆਪਣੀ ਅਗਲੇ ਦਿਨ ਚੱਲੀ।
ਹਾਂ, ਪੂਰੀ ਝੋਟੀ ਵੀ ਚੰਗੀ ਸੀ ਉਹ,
ਹਾਂ, ਬੜੇ ਵੀਰਾਂ ਦੇ ਆਇਆ ਫੋਨ।
ਚੰਗੀ ਝੋਟੀ ਸੀ।
ਹਾਂਜੀ, ਉਹਨਾਂ ਨੂੰ ਤਾਂ ਇੱਥੇ ਨਫਾ ਮਿਲਦਾ ਸੀ, ਉਹ ਆਂਦੇ ਨਹੀਂ ਰੱਖਣੀ।
ਠੀਕ ਆ।
ਉਹ ਫਿਰ ਤੁਹਾਨੂੰ ਪਤਾ ਹੀ ਅਗਲਾ ਆ ਹੀ ਦਿੰਦਾ, ਲੈ ਲਓ ਨਫਾ ਜੇ ਵੇਚਣ ਵਾਲਾ ਹੋਵੇ।
ਰੱਖਣ ਰੱਖਣ ਵਾਲਾ ਵੀਰ ਲੈ ਗਿਆ ਕੋਈ,
ਹਾਂਜੀ, ਰੱਖਣ ਵਾਲਾ ਲੈ ਗਿਆ, ਉਹਨਾਂ ਨੂੰ ਨਫਾ ਮਿਲਦਾ, ਉਹ ਆਂਦੇ ਨਹੀਂ ਦੇਣੀ। ਹਾਂਜੀ ਹਾਂਜੀ, ਤਾਂ ਕਰਕੇ।
ਇਸੇ ਤਰ੍ਹਾਂ ਹੀ ਆ। ਤੇ ਅੱਛਾ ਜੱਸ, ਦੋ ਜਿਹੜੀਆਂ ਆਪਣੇ ਕੋਲ ਝੋਟੀਆਂ ਦੋਵੇਂ ਸੱਜਰ ਤਾਜ਼ੀਆਂ, ਇੱਕ ਤਾਂ ਬੌਲੇ 'ਚ ਤੇ ਇੱਕ ਦੁੱਧ ਤੇ ਚੱਲਣ ਡਈ।
ਇੱਕ ਦੁੱਧ ਤੇ ਇੱਕ ਕੋਈ ਪੰਦਰਾਂ ਕੁ ਦਿਨਾਂ ਦੀ ਸੂਈ ਸੰਧੂ ਸਾਹਿਬ, ਕੋਈ ਪੰਦਰਾਂ ਦੇ ਲਾ ਲੇ, ਕੋਈ ਵੀਹਾਂ ਦੇ ਲਾ ਲੇ।
ਠੀਕ ਹੈ ਜੀ। ਮਗਰ ਦੋ ਦੇ ਕੱਟੀਆਂ ਆ ਗਈਆਂ।
ਕੱਟੀਆਂ ਕੱਟੀਆਂ ਦੋਵਾਂ ਦੇ ਮਗਰ।
ਲਓ ਵੀ ਦੋ ਗੱਭਣ ਜਿਹੜੀਆਂ ਦੋਸਤੋ ਵਹਿੜਾਂ ਦਿਖਾ ਦਾਂਗੇ ਤੇ ਦੋ ਜਿਹੜੀਆਂ ਝੋਟੀਆਂ ਸੂਈਆਂ, ਦੋ ਮਗਰ ਕੱਟੀਆਂ ਨੇ। ਤੇ ਡਿਟੇਲ ਆਪਾਂ ਲੈਣੀ ਸਟਾਰਟ ਕਰ ਦਿੰਦੇ ਆ।
ਆਹ ਵੇਖੋ, ਆਹ ਸੰਧੂ ਸਾਹਿਬ ਆ ਜੋ ਕੱਟੀ
ਪਹਿਲਾਂ ਕੱਟੀ ਵਿਖਾ ਦਈਏ ਤੁਹਾਨੂੰ। ਕੱਟੀ ਵੇਖੋ ਤੁਸੀਂ, ਜੰਮੀ ਪਲੀ, ਪੰਦਰਾਂ ਕੁ ਦਿਨਾਂ ਦੀ ਸੂਈ ਹੈ।
ਪੰਦਰਾਂ ਦੇ ਕੋਈ ਵੀਹਾਂ ਦੀ ਲਾ ਲੇ, ਦੁੱਧ ਬੜਾ ਸੰਧੂ ਸਾਹਿਬ ਛੱਡਿਆ, ਪਿਓਰ ਨੀਲੀ ਦੀ।
ਲਓ ਵੀ ਪਿਓਰ ਨੀਲੀ ਦੀ ਕੱਟੀ ਆ।
ਹਾਂਜੀ,
ਤੇ ਬਾਕੀ ਪਲੀ ਪਲੀਤੀ ਵੇਖੋ ਦੋਸਤੋ, ਦੁੱਧ ਚੰਗਾ ਖਾਸਾ ਛੱਡਿਆ, ਬਾਕੀ ਦਿਖਾਈ ਸਾਰੇ ਵੀਰਾਂ ਨੂੰ ਦਊਗਾ।
ਇਹ ਨਹੀਂ ਸੰਧੂ ਸਾਹਿਬ ਕੋਈ ਮੰਨ ਲਾ ਪੱਠੇ, ਭਾਵੇਂ ਪੱਠੇ ਗਾਲੀ ਰੱਖ ਕੇ ਵੇਲੇ ਪੱਠੇ ਨਾ ਖਾਊਗੀ, ਦੁੱਧ ਤੇ ਇੰਨੇ ਪਲੀ ਆ।
ਹੂੰ
ਕਈ ਆਖ ਦਿੰਦਾ ਕੋਈ ਮਹੀਨੇ ਦੀ, ਕੋਈ ਡੇਢ ਮਹੀਨੇ ਦੀ ਆ। ਜਿਹਨੇ ਦੁੱਧ ਛੱਡਣਾ ਉਹ ਤੁਹਾਨੂੰ ਪਤਾ ਇਹ ਵੀਹਾਂ ਦਿਨਾਂ ਦੇ ਮਹੀਨੇ ਦੀ, ਦੋਵਾਂ ਮਹੀਨਿਆਂ ਦੀ ਆਪਦੀ।
ਪਸ਼ੂ ਦੀ ਵਜ੍ਹਾ ਚੇਂਜ ਹੋ ਜਾਂਦੀ ਆ, ਦੁੱਧ ਇਹੋ ਜਿਹੀ ਚੀਜ਼ ਆ।
ਹਾਂਜੀ ਹਾਂਜੀ,
ਇੱਕ ਬਿਗਨਰ ਦੇ ਵਿੱਚ ਦੋਸਤੋ ਪਸ਼ੂਆਂ ਦੀ ਇਹੋ ਜਿਹੀ ਮੁੱਢਲੀ ਖੁਰਾਕ ਆ ਵੀ ਜਿਹੜੇ ਵੀਰ ਦੁੱਧ ਛੱਡਦੇ ਆ, ਪਸ਼ੂ ਮਹੀਨੇ ਦਾ ਦੋ ਚੌ ਮਹੀਨੇ ਦਾ ਨਜ਼ਰ ਆਉਂਦਾ।
ਤੇ ਫਿਰ ਨੀਲੀ ਜੀ ਆਪ ਆ ਮਦਰ ਵੀ, ਤੇ ਬੱਚੇ ਲੈਣ ਨੂੰ ਵੀ ਝੋਟੀ ਚੰਗੀ ਸੰਧੂ ਸਾਹਿਬ, ਵੇਖ ਲਓ ਗਾੜੀ ਹੁਣ ਗਾੜੀ ਆ, ਰਿਜ਼ਲਟ ਆਪਣੇ ਗਾੜੀ ਆ।
ਹਾਂ ਲਓ ਵੀ ਦੋਸਤੋ ਮਗਰ ਇਹਦੇ ਕੱਟੀ ਆ ਤੇ ਦੂਜਾ ਸੂਆ ਸੂਈ ਹੈ ਝੋਟੀ, ਦੂਜਾ ਸੂਆ ਝੋਟੀ ਸੂਈ ਹੈ, ਠੀਕ ਆ ਜੀ।
ਹਾਂਜੀ ਹਾਂਜੀ, ਦੂਜਾ ਸੂਆ ਫਿਰ ਥਣ ਥੁਣ ਵੀ ਬੜੇ ਵਧੀਆ, ਦੋ ਵਾਈਟ।
ਕੋਈ ਪੰਦਰਾਂ ਕੁ ਦਿਨਾਂ ਦਾ ਸਮਾਂ ਹੋ ਗਿਆ, ਬਾਕੀ ਅੱਖ ਬਿੱਲੀ ਮਣਕੀ ਆ, ਬੱਚਾ ਮਗਰ ਚੰਗਾ ਤਿਆਰ ਹੋ ਰਿਹਾ, ਠੀਕ ਆ ਜੀ। ਇਹ ਤੁਸੀਂ ਆਪ ਹੀ ਦੇਖ ਲਿਆ ਵੀਡੀਓ ਦੇ ਵਿੱਚ।
ਤੇ ਝੋਟੀ ਦੂਜਾ ਸੂਆ, ਇਹਦੇ ਥੱਲੇ ਹੁਣ ਜਿਹੜਾ ਨੈਟ ਦੁੱਧ ਕਿੰਨਾ?
ਸੰਧੂ ਸਾਹਿਬ ਬੱਚੇ ਵਾਲਾ ਪਾ ਕੇ ਬਾਰਾਂ ਕਿਲੋ ਹੋਊਗਾ।
ਬਾਰਾਂ ਕਿਲੋ।
ਹਾਂਜੀ, ਉਹਦਾ ਦਸ ਕਿਲੋ ਜਿੱਦਾਂ ਮਰਜ਼ੀ ਲੀਟਰ ਮਾਰ ਲੈ।
ਠੀਕ ਹੈ ਜੀ।
ਹਾਂਜੀ, ਬੱਚੇ ਨਾ ਛੱਡੀਏ ਫਿਰ ਭਾਵੇਂ ਬਾਰਾਂ ਹੀ ਮਿਲਣਾ।
ਚੋਣ ਜਾਣ ਦੀ ਚੰਗੀ ਸਾਫ।
ਇੱਕ ਨੰਬਰ ਭੂਰ ਛੱਟਾ ਨਹੀਂ ਹੈਗਾ ਸੰਧੂ ਸਾਹਿਬ, ਚੋਣ ਬੜੀ ਵਧੀਆ।
ਲਓ ਵੀ ਵੈਸੇ ਝੋਟੀ ਪੱਖ ਦੋਸਤੋ ਤੁਸੀਂ ਨੀਲੀ ਦੇ ਵਿੱਚ ਮੰਨ ਕੇ ਸੌਦਾ ਕਰ ਰਹੇ ਹੋ, ਨੀਲੀ ਦਾ ਪੱਖ ਆ।
ਇਧਰ ਨੀਲੀ ਜੀ ਵੇਖੋ, ਪੱਧਰ ਪੁੱਧਰ ਵੇਖੋ ਕਿੱਡੀ ਸਾਫ।
ਲੇਵੇ ਹਵਾਨੇ ਦੀ ਤੁਸੀਂ ਵਿਖਾਲੇ ਤੋਂ ਚੈੱਕ ਕਰ ਲੈਣੀ ਹੈ, ਠੀਕ ਹੈ ਜੀ। ਵਿਖਾਲਾ ਬਹੁਤ ਜ਼ਿਆਦਾ ਸੋਹਣਾ, ਆਹ ਫੇਸ ਕੁਆਲਿਟੀ ਹੈ, ਠੀਕ ਹੈ ਜੀ। ਸਿੰਗ ਗੁਲਾਈ ਆ, ਅੱਖ ਬਿੱਲੀ ਮਣਕੀ, ਮੱਥੇ ਬੱਲ ਤੇ ਕੱਦ ਇਹਦਾ ਵੱਡਾ, ਠੀਕ ਹੈ ਜੀ।
ਹਾਂਜੀ,
ਕੋਈ ਸਿੰਗਲ ਹੱਡੀ ਦੇ ਵਿੱਚ ਆ। ਕੱਦ ਕਾਠ ਕੋਈ ਵੀਰ ਕੋਈ ਵੀ ਸੌਦਾ ਕਰਦਾ, ਆਪਾਂ ਹਰ ਵਾਰ ਮੈਂਸ਼ਨ ਕਰ ਦਿੰਦੇ ਆ ਵੀ ਹਾਈਟ ਮੀਡੀਅਮ ਹੋਵੇ ਤੇ ਮੀਡੀਅਮ ਦੱਸ ਦਈਦੀ ਹੈ ਤੁਹਾਨੂੰ। ਸੋ ਕੱਦ ਚੰਗਾ ਝੋਟੀ ਦਾ। ਤੇ ਸੁਬਾਹ ਜੱਸ ਚਵਾਈ ਕਿੰਨੇ ਕੁ ਵਜੇ ਕੀਤੀ?
ਸਾਢੇ ਛੇ ਵਜੇ ਸੰਧੂ ਸਾਹਿਬ।
ਸਾਢੇ ਕੁ ਛੇ ਵਜੇ ਮਾਰਨਿੰਗ ਚਵਾਈ ਹੋਈ ਹੈ।
ਉਹ ਇਹ ਆਪਦਾ ਟਾਈਮੋ ਟਾਈਮ ਜਿੱਦਾਂ ਮਰਜ਼ੀ ਸੰਧੂ ਸਾਹਿਬ ਆਪਦੀ ਚਵਾਈ ਕਰਨ।
ਹਾਂਜੀ, ਬਿਲਕੁਲ ਜੀ ਬਿਲਕੁਲ।
ਨਾ ਨਾ
ਸੋ ਬਖਾਲੇ ਬਖੂਲੇ ਦੀ ਬਹੁਤ ਜ਼ਿਆਦੀ ਹੈ। ਜੱਸ ਇੱਕ ਵਾਰੀ ਐਨ ਘੁਮਾ ਦੇ ਹੋਰ ਵੀਰੇ, ਐਨ ਨੇੜੇ ਤੋਰਦੀਆਂ ਨੇ।
ਐ ਤੋਰ
ਸੋ ਬਖਾਲਾ ਦੋਸਤੋ ਇੱਕ ਵਾਰੀ ਤੁਸੀਂ ਫਿਰ ਚੈੱਕ ਕਰੋ। ਬਾਕੀ ਬਣਤਰ ਲੇਵੇ ਦੀ ਬਹੁਤ ਜ਼ਿਆਦਾ ਵਧੀਆ, ਚੌਰਸ ਲੇਵਾ ਮੁੱਢ ਤੋਂ।
ਸੰਧੂ ਸਾਹਿਬ ਕਦੇ ਕੱਡੀਆਂ ਕੁੱਡੀਆਂ ਨਹੀਂ ਨਾ ਤੱਕਣਾ
ਤੇ ਤਕਰੀਬਨ ਕੋਈ ਸਾਢੇ ਕੁ ਬਾਰਾਂ ਵਜੇ ਦਾ ਹੁਣ ਸਮਾਂ ਹੈ ਤੇ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਨੂੰ ਜਾਊਗੀ ਤੇ ਤਿਆਰੀ ਉਦਾਂ ਕਰਮ ਵਾਲੀ ਬਿਲਕੁਲ ਥੱਲੇ ਮੁਕੰਮਲ ਕਰ ਲਊਗੀ।
ਸੰਧੂ। ਨਾ
ਸੋ ਚੰਗੇ ਪਿੱਠ ਪੁੜੇ ਦੇ ਵਿੱਚ ਸੋਹਣੇ ਭਾਂਡਾ, ਬਖਾਲਾ ਬਿਲਕੁਲ ਚੰਗਾ, ਠੀਕ ਹੈ ਜੀ, ਸਾਫ ਸੁਥਰਾ ਬੇਦਾਗ। ਤੇ ਗਿਆਰਾਂ ਕਿਲੋ ਦੋਸਤੋ ਹੋਵੇ ਨਾ ਹੋਵੇ ਦੁੱਧ ਗਿਆਰਾਂ ਕਿਲੋ ਆ, ਪਰ ਕੋਈ ਵੀ ਵੀਰ ਆਨਲਾਈਨ ਸੌਦਾ ਕਰਦਾ ਤੇ ਦਸ ਕਿਲੋ ਦੀ ਵੀਰਾਂ ਦਾ ਵੀ ਆਪਾਂ ਗਾਰੰਟੀ ਤਸੱਲੀ ਤੇ ਸੇਲ ਕਰਾਂਗੇ।
ਸੰਧੂ ਸਾਹਿਬ ਦੁੱਧ ਗਿਆਰਾਂ ਆਪਾਂ ਦੱਸਿਆ, ਦੁੱਧ ਬਾਰਾਂ ਹੀ ਹੋਊਗਾ, ਦੁੱਧ ਬਾਰਾਂ ਹੀ ਹੋਊਗਾ ਬੱਚੇ ਵਾਲਾ ਪਾ ਕੇ।
ਆਹ ਆਹ
ਇਹ ਨਹੀਂ ਕੋਈ ਐ ਅਜੇ ਝੋਟੀ ਦੋ ਚਾਰ ਦਿਨ ਸਾਂਭੀ ਗਈ, ਦੁੱਧ ਤੇਰਾਂ ਚੌਦਾਂ ਕਿਲੋ ਭਰ ਦੂਗੀ ਜਿੱਡੀ ਚੋਣ ਲੱਗੀ ਆ।
ਠੀਕ ਹੈ ਜੀ।
ਹਾਂਜੀ, ਚਾਰ ਦਿਨ ਸੇਵਾ ਵੱਧ ਹੋ ਗਈ ਨਾ ਸੰਧੂ ਸਾਹਿਬ, ਦੁੱਧ ਜ਼ਿਆਦਾ ਨਹੀਂ ਆਪਾਂ ਆਂਦੇ, ਚੌਦਾਂ ਕਿਲੋ ਐ ਠੰਡਾ ਕਰਕੇ ਬਣਾ ਦੂਗੀ।
ਲਓ ਜੀ, ਹਾਂ ਲੈ ਵੀ ਜੱਸ ਦੇਣੀ ਕਿੰਨੇ ਦੀ ਆਪਾਂ ਜਿਹੜੀ ਹਾਂ ਨਾ ਜਿਹੜੀ ਹੋਊਗੀ?
ਸੰਧੂ ਸਾਹਿਬ ਇਹੋ ਜਿਹੀਆਂ ਝੋਟੀਆਂ ਦਾ ਤਾਂ ਡੇਢ ਵੀ ਮੰਗੀ ਜਾਂਦੇ, ਇੱਕ ਚਾਲੀ ਪੈਂਤੀ ਵੀ ਵੇਂਦੇ ਹੀ ਆਪਾਂ ਵੀਡੀਓ, ਪਰ ਆਪਣਾ ਜਾਇਜ਼ ਹੀ ਹੋਊਗਾ।
ਹਾਂ ਆਹ
ਆਪਾਂ ਮੁੱਲ ਇੱਕ ਦਸ ਤੇ ਇੱਕ ਪੰਜ ਦੀ ਦੇਣੀ ਆ ਸੰਧੂ ਸਾਹਿਬ।
ਇੱਕ ਪੰਜ ਦੀ, ਠੀਕ ਆ।
ਹਾਂਜੀ, ਇਹ ਨਹੀਂ ਕੋਈ ਮੰਨ ਲਾ ਆਪਾਂ ਇੱਕ ਵੀਹ ਕਰਕੇ ਸਵਾ ਦੇ ਮੰਨ ਲਾ ਆਖਾਂਗੇ ਮੁੜ ਕੇ, ਇੱਕ ਪੰਜ ਦੀ ਦੇਣੀ ਆ।
ਲਓ ਵੀ ਠੀਕ ਹੈ ਜੀ, ਇੱਕ ਲੱਖ ਪੰਜ ਹਜ਼ਾਰ ਦੀ ਲੈ ਦੇ ਆ।
ਹਾਂਜੀ, ਕੋਈ ਵੀ ਆਪਣੇ ਨਾਲ ਸੋਈ ਮੰਨ ਲਾ ਸਾਈ ਪੈਨਾ ਕਰਦੇ, ਅੱਜ ਤੋਂ ਮੰਨ ਲਾ ਕੋਈ ਚੌਵਾਂ ਤਿੰਨਾਂ ਚੌਵਾਂ ਦਾ ਨਾਲ ਚੌਦਾਂ ਕਿਲੋ ਦੁੱਧ ਮਿਣ ਕੇ ਆਪਦਾ ਲੀਟਰ ਮਾਰ ਕੇ ਤੇ ਲੈ ਜੇ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ ਇੱਕ ਲੱਖ ਪੰਜ ਹਜ਼ਾਰ ਦੀ ਤੁਹਾਨੂੰ ਮਿਲੂਗੀ। ਬਾਕੀ ਪੂਰੀਆਂ ਕਸਰਾਂ ਕੁਸਰਾਂ ਵੀਰਾਂ ਦਾ ਵੀ ਕੱਢ ਦਿਆਂਗੇ, ਠੀਕ ਆ ਜੀ। ਕੋਈ ਵਿੱਚੋਂ ਮਾਨਤਾਨ ਦੀ ਕੋਈ ਗੁੰਜਾਇਸ਼ ਆ।
ਕੋਈ ਨਹੀਂ, ਛੋਟ ਛਾਪਾ ਕਰ ਦਾਂਗੇ ਸੰਧੂ ਸਾਹਿਬ।
ਹਾਂ ਜੀ ਹਾਂਜੀ। ਸੋ ਚੰਗੀ ਆ, ਠੀਕ ਆ ਜੀ, ਜਿੰਨੀ ਆ ਚੰਗੀ ਆ,
ਵੇਖੋ
ਠੀਕ ਆ। ਸ਼ਾਮ ਨੂੰ ਕਰਮ ਵਾਲੀ ਪੂਰੀ ਥੱਲੇ ਵਲੂਗੀ ਹਵਾਨੇ ਚੱਡੇ ਨੂੰ।
ਪੂਰੇ ਪੂਰੀ ਪੂਰੀ ਸੰਧੂ ਸਾਹਿਬ,
ਤੇ ਬਣਤਰ ਬੁੰਤਰ ਲੇਵੇ ਦੀ ਇੱਕ ਸਾਰ ਪੱਧਰ ਲੇਵਾ, ਕਿਸੇ ਪਾਸੇ ਨੂੰ ਖੁੱਸੀ, ਠੀਕ ਆ ਜੀ।
ਕੋਈ ਬਾਈ ਸ਼ਾਈ ਨਹੀਂ ਹੈਗੀ ਸੰਧੂ ਸਾਹਿਬ।
ਤੇ ਮਗਰ ਬਹੁਤ ਪਿਆਰੀ ਕੱਟੀ ਆ, ਤੁਹਾਨੂੰ ਤਸੱਲੀ ਦੇ ਨਾਲ ਆਪਾਂ ਦਿਖਾਈ ਦਿੱਤੀ।
ਸੰਧੂ ਸਾਹਿਬ ਜਿਹਨੇ ਵੀ ਮੰਨ ਲਾ ਜਦੋਂ ਕੱਟੀ ਬੱਚਾ ਦੁੱਧ ਛੱਡਦੇ ਦਸ ਹਜ਼ਾਰ ਦੀ ਆਪਾਂ ਫੇਰ ਵਾਪਸ ਲੈ ਆਵਾਂਗੇ।
ਤਾਂ ਬਿਲਕੁਲ ਜੀ ਬਿਲਕੁਲ, ਚੰਗਾ ਸ਼ੌਕੀਨ ਪਸ਼ੂ ਆ ਮਗਰ, ਕੋਈ ਪ੍ਰੇਮ ਨਾਲ ਅੱਗੇ ਤਿਆਰ ਕਰੂਗਾ।
ਹਾਂਜੀ ਹਾਂਜੀ,
ਲੈ ਵੀ ਜੱਸ ਸੈਕਿੰਡ ਨੰਬਰ ਤੇ ਆ ਜਿਹੜੀ ਆਪਣੇ ਕੋਲ ਮੈਂ ਵੀਰ ਆ ਗਈ ਹੈ ਕੀ
ਇਹ ਵੀ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਹੈ, ਵੇਖਣ ਨੂੰ ਪਹਿਲਾਂ ਹੀ ਵੇਖਣ ਨੂੰ ਪਹਿਲਾਂ ਹੀ ਆਪਦੀ ਆ, ਹੈ ਦੂਜੇ ਆ।
ਦੂਸਰਾ ਸੂਆ ਹੈ। ਅੱਛਾ ਜੀ ਅੱਛਾ ਜੀ।
ਹਾਂ, ਜੰਮੀ ਪੂਰੀ ਆ, ਪੂਰੀ ਆ।
ਲੈ ਵੀ ਜੱਸ, ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਸੰਧੂ ਸਾਹਿਬ।
ਚੌਂਕ ਦਿਨਾਂ ਦੀ ਸੂਈ ਆ, ਮਗਰ ਇਹਦੇ ਵੀ ਕੱਟੀ ਆ ਗਈ ਆ।
ਹਾਂਜੀ ਹਾਂ, ਇਹ ਬੋਲਾ ਕੋਈ ਨੌ ਲਾ ਲੇ, ਕੋਈ ਅੱਠ ਲਾ ਲੇ, ਕੋਈ ਨੌ ਲਾ ਲੇ। ਜੇ ਬੱਚੇ ਨੂੰ ਨਾ ਪਾਈਏ ਫਿਰ ਭਾਵੇਂ ਦਸ ਕਿਲੋ ਬਣਾ ਦਈਏ।
ਠੀਕ ਹੈ ਜੀ।
ਹਾਂਜੀ, ਬੱਚੇ ਨੂੰ ਛੱਡ ਕੇ ਅੱਠ ਕਿਲੋ ਮੰਨ ਲਓ, ਮੰਨ ਲਓ ਬੱਚੇ ਨੂੰ ਨਾ ਛੱਡੀਏ ਤੇ ਫਿਰ ਭਾਵੇਂ ਦਸ ਕਿਲੋ ਹੀ ਲਾ ਲੇ ਕੋਈ, ਤੇ ਜੇ ਬੱਚੇ ਨੂੰ ਛੱਡਦੇ ਫਿਰ ਅੱਠ ਕਿਲੋ ਲਾ ਲਓ।
ਹੁਣ ਨੌ ਕਿਲੋ ਕਿ ਅੱਠ ਕਿਲੋ ਬੋਲਾ? ਹਾਂਜੀ, ਠੀਕ ਆ। ਲਓ ਦੋਸਤੋ, ਅੱਠ ਕਿਲੋ ਬੋਲਾ ਕੋਈ ਮੰਨ ਲੇ ਭਰਾ, ਵੈਸੇ ਬੱਚੇ ਸਮੇਤ ਜੇਕਰ ਗੱਲ ਕਰੀਏ ਨੌ ਕਿਲੋ ਆ, ਤੇ ਬੱਚੇ ਨੂੰ ਛੱਡ ਕੇ ਗੱਲ ਕਰੀਏ ਤੇ ਅੱਠ ਕਿਲੋ ਬੋਲਾ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਲਿਓ, ਠੀਕ ਆ ਜੀ। ਬਾਕੀ ਪਲੀ ਪਲੀਤੀ ਆ, ਪੂਰੀ ਗੋਲ ਢੋਲ ਵਰਗੀ ਆ ਕਰਮਾਂ ਵਾਲੀ।
ਹਾਂਜੀ,
ਲੰਬਾਈ ਲੰਬੂਈ ਚੈੱਕ ਕਰੋ, ਠੀਕ ਆ ਜੀ। ਹਾਈਟ ਬੇਸ਼ੱਕ ਇਹਦੀ ਮੀਡੀਅਮ ਦੇ ਵਿੱਚ ਆ, ਪਰ ਲੰਬਾਈ ਆ ਪੂਰੀ।
ਲੰਬਾਈ ਪੂਰੀ ਮੀਡੀਅਮ ਹੈ ਸੰਧੂ। ਸੰਧੂ ਸਾਹਿਬ ਮੁੜ ਕੇ ਵੀਰ ਆਖ ਦਿੰਦੇ ਆ ਤੁਸੀਂ ਇੱਥੇ ਆਣ ਕੇ ਤੇ ਵੀਡੀਓ ਵੇਖ ਲਿਆ ਕਰਨ ਦੋ ਤਿੰਨ ਵਾਰਾਂ, ਫੇਰ ਸੌਦਾ ਕਰਨ।
ਹਾਂਜੀ
ਜਿਹੜੀ ਹੁਣ ਮੀਡੀਅਮ ਮੀਡੀਅਮ ਦੱਸਤਾ ਆਪਾਂ, ਜਿਹੜੀ ਕੱਦ ਕਾਠ ਵਾਲੀ ਉਹਦਾ ਕੱਦ ਕਾਠ ਦੱਸ ਦਈਦਾ ਜੀ, ਫੁੱਲ ਵੱਡੇ ਕੱਦ।
ਹਾਂਜੀ, ਹਾਂ ਹਾਂ ਬਿਲਕੁਲ।
ਇਹ
ਤੇ ਬਾਕੀ ਜਸ, ਇਸ ਵਕਤ ਅਗਲੇ ਪਿਛਲੇ ਥਣਾਂ ਦੀ ਚਵਾਈ ਬਰਾਬਰ ਇੱਕ ਸਾਰ
ਮੈਂ ਨਾ ਬਰਾਬਰ ਬਰਾਬਰ ਸੰਧੂ ਸਾਹਿਬ, ਭੂਰ ਛਟਾ ਨਹੀਂ ਹੈਗਾ, ਥਾਂ ਚ ਬਾਅਦ ਘਾਟ ਨਹੀਂ ਹੈਗੀ, ਉਹ ਥੋੜੀ ਮਾੜੀ ਕੰਨੀ ਰੱਖਦੀ ਹੈ।
ਆ। ਠੀਕ ਹੈ ਜੀ, ਇੱਧਰ ਕਰੋ ਚੈੱਕ, ਠੀਕ ਆ ਜੀ।
ਹਾਂਜੀ, ਦੁੱਧ ਬਰਾਬਰ ਹੀ,
ਬਾਕੀ ਪਲੀ ਸੰਭੀ ਚੰਗੀ ਆ, ਠੀਕ ਆ ਜੀ, ਉਹ ਤੁਸੀਂ ਵੇਖ ਕੇ ਚੈੱਕ ਕਰ ਲਓ, ਪਲੀ ਸੰਭੀ ਪੂਰੀ ਆ।
ਦੁੱਧ ਬਰਾਬਰ ਹੀ।
ਤੇ ਬੇਸ਼ੱਕ ਮਾੜਾ ਜਿਹਾ ਨੱਕਾ ਭੰਨਦੀ ਜ਼ਰੂਰ ਆ, ਪਰ ਕਿਸੇ ਪਾਸਿਓਂ ਦੋਸਤੋ ਕੋਈ ਧਾਰ ਦੀ ਬਾਤ ਘੱਟ ਦਾ ਫਰਕ ਨਹੀਂਗਾ। ਤੇ ਫਿਰ ਵੀ ਕਿਸੇ ਵੀਰ ਭਰਾ ਨੇ ਦੂਰੋਂ ਨੇੜੇ ਆਉਣਾ, ਠੀਕ ਆ ਜੀ, ਇੱਥੇ ਆਣ ਕੇ ਕੋਈ ਦੋ ਚਾਰ ਦਸ ਪੰਜ ਧਾਰਾਂ ਹੀ ਘੱਟ ਗਈਆਂ ਤੇ ਕੀ ਫਾਇਦਾ, ਠੀਕ ਆ ਜੀ। ਹੈ ਮਗਰ ਇਹਦੇ ਵੀ ਕੱਟੀ ਆ, ਫੀਮੇਲ ਕਾਫ। ਹਾਂ, ਤੋਰਦੇ ਇਹਨੂੰ ਜੱਸ, ਇਹਨੂੰ ਤੋਰਦੇ ਜੀ।
ਸੰਧੂ ਸਾਹਿਬ ਘਰਾਂ ਘਰਾਂ ਚੋਂ ਨਹੀਂ ਨਿਕਲਦੀਆਂ।
ਪਸ਼ੂ ਵੀਰ ਕਈ ਨਾ ਮਾਹੌਲ ਚਾਲੀ ਪਹਿਲੀ ਵਾਰੀ ਵੇਖਦਾ ਜਦੋਂ ਬਾਹਰ ਆਉਂਦਾ ਕਈ ਵਾਰ।
ਹਾਂਜੀ ਹਾਂਜੀ, ਉਦਾਂ ਮਾਲਾ ਸੀਲ ਠੰਡੀਆਂ ਇਦਾਂ ਕਰਨਗੀਆਂ। ਆਜਾ ਦਿਹਾੜੀ ਕਰਨਗੀਆਂ, ਮੁੜ ਕੇ ਫੇਰ ਸੰਧੂ ਸਾਹਿਬ ਹਟ ਜਾਣਾ, ਜਿੱਦਾਂ ਮਰਜ਼ੀ ਲਈ ਫਿਰੋ ਗਾੜੀ ਗਾੜੀ।
ਹਾਂ ਹਾਂ ਬਿਲਕੁਲ। ਇਹ ਵੀ ਜਾਨਵਰ ਆ, ਪਸ਼ੂਆਂ ਨੂੰ ਹੁੰਦਾ ਵੀ ਪਤਾ ਨਹੀਂ ਕੀ ਕਰਦੇ ਲੱਗੇ ਆ।
ਹਾਂਜੀ ਹਾਂਜੀ
ਤੇ ਬਾਕੀ ਦੋਸਤੋ ਅੱਠ ਨੌ ਅੱਠ ਨੌ ਕਿਲੋ ਬੋਲਾ ਇਸ ਵਕਤ ਤੀਜੇ ਚੌਥੇ ਦਿਨ ਦੀ ਸੂਈ ਦੇ ਥੱਲੇ ਬਿਲਕੁਲ ਹਾਜ਼ਰ ਆ। ਸੋ ਜੰਪਲ ਕਰਮ ਵਾਲੀ ਨੂੰ ਪੂਰਾ ਲੱਗਾ ਹੈ, ਪੂਰੇ ਵਜਨ ਲੋਡ ਦੇ ਵਿੱਚ ਆ। ਤੇ ਬਾਕੀ ਚਵਾਈ ਚ ਵੀ ਇੱਕ ਨੰਬਰ ਆ, ਕਿਸੇ ਰਕਮ ਦਾ ਕੋਈ ਭੂਰ ਛੱਟਾ ਨਹੀਂਗਾ।
ਸੰਧੂ ਸਾਹਿਬ,
ਉਹ ਤੁਹਾਨੂੰ ਵਿੱਚ ਜੋ ਮੈਂਸ਼ਨ ਆਪਾਂ ਜੋ ਬਿਆਨ ਕਰ ਦਈਦਾ ਉਹ ਉਸ ਬਿਹਾਫ ਤੇ ਕਿਸੇ ਵੀਰ ਨੇ ਤੁਰ ਕੇ ਆਉਣਾ ਹੁੰਦਾ ਇੱਥੇ, ਤੇ ਇੱਥੇ ਆਣ ਕੇ ਕੋਈ ਭੂਰ ਛੱਟਾ ਮਾਰੇ ਥਣ ਤੇ ਕੋਈ ਸਵਾਦ ਨਹੀਂ ਆਉਂਦਾ ਫਿਰ, ਠੀਕ ਆ। ਉਲਟ ਬਹਿਣੀ ਵਾਲੀ ਸਾਈਡ ਤੋਂ ਕਰੋ ਚੈੱਕ, ਠੀਕ ਆ ਜੀ।
ਫਿਰ ਸੰਧੂ ਸਾਹਿਬ ਅੱਗੇ ਆਖਦੇ ਇਹਦੇ ਕੱਟੇ ਵਾਲੀਆਂ ਕੱਟਿਆ ਕਿ ਕੱਟੀ ਵਾਲੀਆਂ ਆ ਗਈਆਂ ਦੋਵੇਂ।
ਆ ਕੱਟੀਆਂ ਆ ਗਈਆਂ ਦੋ ਮਗਰੇ,
ਹਾਂਜੀ, ਇਹਦੇ ਮੋਹਰਾ ਦੀ ਕੱਟੀ ਚੰਗੀ ਹੈ ਨਾ।
ਠੀਕ ਆ। ਲੈ ਵੀ ਜੱਸ, ਦੇਨੇ ਕਿੰਨੇ ਦੀ ਆਪਾਂ ਇਹ ਮੱਝ?
ਸੰਧੂ ਸਾਹਿਬ ਮੁੱਲ ਤੇ ਭਾਵੇਂ ਇਹਦਾ ਵੀ ਇੱਕ ਪੰਜ ਕਰ ਲਗੇ, ਰਾਜੀ ਰੂਜੀ ਜਿੰਨੀ ਪਲੀ ਪਲੋਸੀ ਆ, ਪਰ ਨਹੀਂ ਇਹ ਪਚਾਨਵੇਂ ਦੀ ਦੇ ਦਈਏ,
ਹਾਂ ਹਾਂ, ਪਚਾਨਵੇਂ ਦੀ ਨਹੀਂ ਕਰ ਦਈਏ, ਖੁੱਲਾ ਛੋਟ ਛੱਪਾ ਕਰੀਏ ਮਾਨਤਾਨ।
ਇਹ ਨੱਬੇ ਦੀ ਹਾਂ ਨਾ ਦੇ ਦਾਂਗੇ ਸੰਧੂ ਸਾਹਿਬ।
ਨੱਬੇ ਦੀ, ਨੱਬੇ ਦੀ ਦੇ ਦਿਓ, ਪਰ ਵਿੱਚੋਂ ਕਰਦੇ ਜੇ ਲੈਸ ਲੂਸ ਥੋੜੀ ਬਹੁਤੀ ਮਾਨਤਾਨ, ਠੀਕ ਆ।
ਹਾਂਜੀ ਪੂਰੇ, ਕੋਈ ਨਹੀਂ ਛੋਟ ਛੱਪਾ ਕਰ ਦਾਂਗੇ, ਜ਼ਿਆਦਾ ਨਹੀਂ ਸੰਧੂ ਸਾਹਿਬ। ਆਪਾਂ ਉਹ ਵੀ ਝੋਟੀ ਵੀ ਨਵੀਂ ਆ ਸੰਧੂ ਸਾਹਿਬ, ਬੇਲ ਬੂਲ ਬੜੀ ਲੰਮੀ ਆ, ਇਹ ਆ ਜਿੰਨੀ ਵੀ ਹੈਗੀ ਆ ਸੋਹਣੀ ਆ ਜੰਮੀ ਪਲੀ।
ਲਓ ਵੀ ਲੰਬਾਈ ਜਿਹੜੀ ਕਿਸਾਨ ਵੀਰੋ ਲੰਬਾਈ ਪੂਰੀ ਆ, ਲੰਬੀ ਲੰਬੀ ਪੂਰੀ ਆ, ਹਾਈਟ ਮੀਡੀਅਮ ਆ ਤੇ ਬਾਕੀ ਪਲੀ ਪਲੀਤੀ ਆ।
ਹੁਣ ਸੰਧੂ ਸਾਹਿਬ ਮੰਨ ਲਾ ਕੱਦਾਂ ਨੂੰ ਕੀ ਕਰਨਾ ਜੇ ਦੁੱਧ ਨਾ ਦਿੱਤਾ ਤੇ?
ਗੱਲ ਤਾਂ ਪਸ਼ੂ ਦੀ ਯਾਦ ਨੇ ਨਸਲ ਨੇ ਦੁੱਧ ਕੱਢਣਾ।
ਹਾਂਜੀ, ਨਸਲ ਨੇ ਦੁੱਧ ਦੇਣਾ।
ਕਈ ਵਾਰ ਕੱਦ ਤਾਂ ਬਰਾਂਡੇ ਨੂੰ ਲੱਗਣ ਡਿਆ ਹੁੰਦਾ ਪਸ਼ੂ ਛੱਤ ਨਾਲ, ਤੇ ਦੁੱਧ ਛੇ ਸੱਤ ਅੱਠ ਕਿਲੋ ਹੁੰਦਾ।
ਹਾਂਜੀ, ਤੇ ਦੁੱਧ ਨਹੀਂ ਦਿੰਦਾ ਉਹਨੂੰ ਤੇ ਉਹਨੂੰ ਕੀ ਕਰਨਾ? ਵਜਨ ਵੀ ਪੂਰਾ ਇਹਦਾ ਝੋਟੀ ਦਾ, ਕੀ ਗੱਲ ਨਹੀਂ ਜ਼ਿਆਦਾ ਨਹੀਂ ਆਪਾਂ ਆਂਦੇ ਬਾਰਾਂ ਕਿਲੋ ਐ ਠੰਡਾ ਕਰਕੇ ਭਰਾ ਦੂਗੀ ਅੱਜ ਦੇ ਬਾਅਦ।
ਹਾਂ, ਚੰਗੀ ਹੈ, ਸਟਾਰਟਿੰਗ ਚੰਗੀ ਹੈ, ਸਟਾਰਟਿੰਗ ਦੀ ਕੋਈ ਅੱਠ ਨੌ ਨੌ ਕਿਲੋ ਬੋਲੇ ਤੋਂ ਸਟਾਰਟਿੰਗ ਆ।
ਹਾਂਜੀ, ਸਟਾਰਟਿੰਗ ਚੰਗੀ ਆ। ਹਾਂ, ਤੇ ਫਿਰ ਕੱਟੀ ਵੀ ਐ ਪਿਓਰ ਆ ਮੋਰਾ ਦੀ ਬਰੀਡ ਵਾਲੀ।
ਬਿਲਕੁਲ ਜੀ। ਲਓ ਵੀ ਮਗਰ ਤੁਹਾਡਾ ਦੋਸਤੋ ਬੱਚਾ ਕੱਟੀ, ਫੀਮੇਲ ਕਾਫ ਆ, ਦੋਵੇਂ ਝੋਟੀਆਂ ਸੀ, ਦੋ ਮਗਰ ਕੱਟੀਆਂ ਨੇ। ਇੱਧਰ ਦੋ ਵਹਿੜਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਗੱਬਣ ਤਿਆਰੀ ਵਾਲੇ ਪਸ਼ੂ ਆ, ਦੋਨੋਂ ਵਹਿੜਾਂ ਗੱਬਣ ਤਿਆਰੀ ਵਾਲੀਆਂ ਨੇ। ਇੱਕ ਡੱਬੀ ਆ, ਇੱਕ ਸਾਹੀਵਾਲ ਤੇ ਥੋੜਾ ਜਿਹਾ ਰਾਠੀ ਦਾ ਕ੍ਰੋਸ ਆ। ਇਹ ਦੋਨੋਂ ਵਹਿੜਾਂ ਵੀਰ ਜੱਸ ਦੇ ਕੋਲੇ ਵਿਕਾਊ ਆ, ਤਿਆਰੀ ਹਜੇ ਫੜਦੀਆਂ ਆਉਣ ਡਈਆਂ, ਠੀਕ ਹੈ ਜੀ। ਥੱਲਿਓਂ ਤੁਸੀਂ ਵੇਖੋਗੇ ਲੈਂਦੀਆਂ ਨੇ ਟਾਈਮ।
ਅਜੇ ਸੰਧੂ ਸਾਹਿਬ ਠੰਡੀਆਂ ਸੀਲ ਆ, ਵੇਖੋ ਥਣ ਵੇਖੋ ਕਿਹੜਾ ਲੱਗਾ।
ਇਹ ਵੱਛੀ ਸੂਆ ਕਿੰਨਵਾਂ ਸੂੰਦੀ ਜੱਸ?
ਦੂਜਾ ਸੂਆ ਸੰਧੂ ਆ, ਪਿਓਰ ਦੂਜਾ ਸੂਆ ਵੇਖ।
ਦੂਸਰਾ ਸੂਆ, ਤੇ ਲੈਂਦੀ ਹਜੇ ਅੱਠ ਸੱਤ।
ਇਹ ਲੈ ਜੂਗੀ ਅਜੇ ਢਿੱਲਾਂ ਢੁੱਲਾਂ ਬੜੀਆਂ ਆ ਵੇਖੋ।
ਲਓ ਜੀ, ਅੱਠ ਸੱਤ ਕੁ ਦਿਨ ਅੰਕ ਕੇ ਦੋਸਤੋ ਤੁਸੀਂ ਸੌਦਾ ਕਰਿਓ।
ਅੱਠ ਵੀ ਲੈ ਜੇ, ਦਸ ਵੀ ਲੈ ਜੇ ਸੰਧੂ ਸਾਹਿਬ, ਬਾਰਾਂ ਵੀ ਲੈ ਜੇ, ਆਪਾਂ ਕੋਈ ਕਹਿ ਨਹੀਂ ਸਕਦੇ ਜਾਨਵਰ ਆ।
ਹਾਂ, ਬਾਕੀ ਹੈ ਕੱਦ ਵਿੱਚ, ਕੱਦ ਕੁੱਦ ਪੂਰਾ।
ਕੱਦ ਕਾਠ ਵਾਲੀ ਆ ਜੀ। ਫਿਰ ਬੂਥੀ ਬੂਥੀ ਵੇਖੋ, ਬਰੀਡ ਵਾਲੀ ਪਿਓਰ, ਛੇ ਦੰਦ, ਛਿੱਗੀ ਛਿੱਗੀ।
ਲਓ ਜੀ, ਛਿੱਗੀ ਆ, ਠੀਕ ਹੈ ਜੀ।
ਹਾਂ, ਕੰਨੀ ਵਾਲੀਆਂ ਪੁੱਟ ਕਰਨ ਦਾ ਹੀ ਬਰਾਬਰ ਹੈ ਜੀ।
ਲਓ ਜੀ, ਤੇ ਥਣ ਵੀ ਜਿਹੜਾ ਕਿਸਾਨ ਵੀਰੋ ਪੂਰਾ ਹੱਥੀ ਚਵਾਈ ਨਾਲ ਨਿਕਲ ਕੇ ਆਊਗਾ ਸਾਹਮਣੇ, ਕੋਈ ਛੋਟਾ ਥਣ ਨਹੀਂ ਵੀ ਕੋਈ ਵੀਰ ਪੋਟਿਆਂ ਵਾਲਾ ਚਾਹੁੰਦਾ ਫਿਰ।
ਫਟਾਫਟ ਇਹ ਨਹੀਂ ਸੰਧੂ ਸਾਹਿਬ ਆਪਾਂ ਵਿਖਾ ਦਿੰਨੇ ਸੰਧੂ ਸਾਹਿਬ ਧਾਰਾਂ ਮਾਰ ਕੇ ਇਧਰ।
ਲਓ ਜੀ, ਸੋ ਟਿੱਪਣ ਤੁਸੀਂ ਵੇਖ ਸਕਦੇ ਜੇ, ਬਿਲਕੁਲ ਸ਼ਹਿਦ ਗਾੜੇ ਰੰਗ ਦੇ ਵਿੱਚ ਮਖਿਆਲ ਆਉਣ ਡਿਆ। ਵੇਖੋ
ਆ ਵੇਖੋ ਭਰਾ ਮੁੱਠੀ ਆ,
ਆਹ ਮਗਰਲੇ ਥਣ ਦਾ ਟਿੱਪਣਾ ਜੀ, ਆਹ ਕਰੋ ਚੈੱਕ।
ਇੱਕੋ ਜਿਹਾ ਸੰਧੂ ਸਾਹਿਬ, ਇਹ ਨਹੀਂ ਕੋਈ ਮੰਨ ਲਾ ਕੋਈ ਬੌਲਾ ਆ ਜੂ। ਵੇਖੋ
ਲਓ ਜੀ, ਠੀਕ ਆ, ਆਹ ਕਰੋ ਚੈੱਕ,
ਪਾਣੀ ਜਿਹਾ।
ਬਹੁਤ ਵਧੀਆ।
ਇਹ ਨਹੀਂ ਸੰਧੂ ਸਾਹਿਬ ਕੋਈ ਜਿੱਦਾਂ ਮਰਜੀ, ਇਹ ਨਹੀਂ ਇਧਰੋਂ ਬਹਿ ਜਾਓ ਉਧਰੋਂ ਬਹਿ ਜਾਓ।
ਸੋ ਇੱਕੋ ਜਿਹਾ ਰੰਗ, ਇੱਕੋ ਜਿਹਾ ਨੀਰਾ, ਠੀਕ ਆ ਜੀ।
ਪਹਿਲਾਂ ਪਹਿਲਾਂ ਮੱਛੀ ਨੇ ਅਠਾਰਾਂ ਕਿਲੋ ਦੁੱਧ ਅਠਾਰਾਂ ਕਿਲੋ ਦੁੱਧ ਭਰਿਆ ਪਹਿਲਾਂ।
ਹਾਏ ਪਹਿਲਣ ਦੇ ਵੱਡੀ ਆ, ਜਾਨ ਵਿੱਚ ਆ, ਇੱਕ
ਹਾਂਜੀ, ਵੱਡੀ ਆ। ਹਾਂਜੀ, ਇਹਦਾ ਚਾਰ ਦਿਨ ਸੰਧੂ ਸਾਹਿਬ ਸਾਂਭੀ ਗਈ ਨਾ, ਅਜੇ ਤੁਹਾਨੂੰ ਪਤਾ ਨਵੇਂ ਥਾਂ ਆਣ ਕੇ ਡੰਗਰ ਪੱਠੇ ਪੁੱਠੇ ਨਹੀਂ ਖਾਂਦਾ।
ਉਹ ਹੋ ਜਾਂਦਾ ਬਿਲਕੁਲ।
ਹਾਂਜੀ,
ਹਾਂ, ਲਓ ਦੋਸਤੋ, ਵੈੜ ਛੇ ਲੈ ਜੇ, ਸੱਤ ਲੈ ਜੇ, ਅੱਠ ਲੈ ਜੇ, ਜਿੰਨੇ ਵੀ ਦਿਨ ਲੈ ਜੇ ਉਨੇ ਹੀ ਇਹਦੇ ਲਈ ਚੰਗੇ ਆ।
ਉਹਨੇ ਚੰਗੇ ਸੰਧੂ ਸਾਹਿਬ ਗਾੜੀ ਚੰਗੇ
ਉਹਨਾਂ ਥੱਲੇ ਕਰਮ ਵਾਲੀ ਚੰਗਾ ਖੁੱਲੂਗੀ, ਬਣੂ ਥਣੂਗੀ ਚੰਗਾ।
ਆ, ਚੰਗੇ ਦੇਣਾ ਆਉਂਦਾ ਗਾੜੀ।
ਬਾਕੀ ਹੁਣ ਤੁਸੀਂ ਵੇਖ ਸਕਦੇ ਜੀ ਲੰਬਾਈ ਪੂਰੀ ਹੈ, ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਸੋ ਜਿਹੜੇ ਵੀਰ ਨੂੰ ਜਚੂਗੀ ਸੌਦਾ ਤੁਸੀਂ ਕਰਨਾ, ਠੀਕ ਆ। ਇੱਥੇ ਆਣ ਕੇ ਬੇਸ਼ੱਕ ਟਿੱਪ ਤਪਾ ਕੇ ਤੁਹਾਨੂੰ ਦਿਖਾਈ ਦਿੱਤੀ, ਇੱਕੋ ਜਿਹਾ ਨੀਰਾ ਚੌਂ ਥਣਾਂ ਦਾ।
ਆਜਾ
ਆਹ ਦੇਖੋ, ਲਓ ਜੀ। ਸੋ ਲੇਪਟੀ ਲੂਪਟੀ ਸੋਹਣੀ ਬਣਾਈ ਆਉਂਦੀ ਆ, ਠੀਕ ਹੈ। ਥੱਲਿਓਂ ਝੋਲ ਝਾਲ ਬਹੁਤ ਜ਼ਿਆਦੀ ਆ। ਬਾਕੀ ਜਿੰਨਾ ਵੀ ਲੇਵਾ ਕਰੂਗੀ ਤਿਆਰ ਬਿਲਕੁਲ ਫਿਕਸ ਲੇਵਾ ਹੋਊਗਾ, ਕੋਈ ਢਲਕਵਾਂ ਲੇਵਾ ਨਹੀਂਗਾ, ਫਿਕਸ ਹਵਾਨੇ ਚੱਡੇ ਦੇ ਵਿੱਚ।
ਮਾਨਾ ਫਿਕਸ ਆਰਡਰ ਦੀ ਹੈ ਸੰਧੂ ਸਾਹਿਬ ਨਾ।
ਹਾਂ ਜਸ ਆਉਣ ਪਰਨ ਲੰਮੀ ਵੀ ਤੋਰ ਲਿਓ ਜੀ ਵੀਰ, ਆਉਣ ਤੋਰ ਲਿਓ।
ਹਾਂਜੀ,
ਭਾਜੀ ਹਾਈਟ ਲੈਂਥ ਪੂਰੀ ਆ, ਥੋੜੀ ਜਿਹੀ ਨਰਮ ਸੇਵਾ ਦੇ ਵਿੱਚੋਂ ਕਈ ਨਾ ਪਸ਼ੂ ਆਉਂਦਾ ਤੇ ਉਹ ਤੁਸੀਂ ਨਾਰਮਲੀ ਇੱਕ ਤੁਹਾਨੂੰ ਜੱਜਮੈਂਟ ਹੋ ਜਾਣੀ, ਬਾਕੀ ਹੈ ਕੱਦ ਕੁੱਦ ਵਾਲੀ ਆ।
ਹਾਂਜੀ ਹਾਂਜੀ, ਪੂਰੇ ਪੂਰੇ ਸੰਧੂ ਸਾਹਿਬ ਬਰੀਡ ਵਾਲੀ ਆ, ਇਹ ਨਹੀਂ ਕੋਈ ਵੱਛੀ ਕਿਤੇ ਉਦਾਂ ਹੀ।
ਹਾਂ ਹੂੰ
ਇਹ ਸਾਂਭੀ ਘੱਟ ਹੈ ਥੋੜੀ ਜੀ, ਚਾਰ ਦਿਨ ਕਿਤੇ ਖਾ ਗਈ ਨਾ ਪੱਠੇ ਰਜਵੇਂ ਬਾਂਜੂ।
ਹੂੰ ਚੰਗੀ ਆ।
ਹਾਂਜੀ, ਚਾਰੂ ਚੂਰੂ ਚੰਗੀ ਉਦਾਂ ਨਾ।
ਹਾਂ ਮੋੜਦਾ ਵੀ ਜੱਸ। ਲਓ ਜੀ, ਠੀਕ ਹੈ ਜੀ। ਸੋ ਥੱਲਿਓ ਤਿਆਰੀ ਕਰਮ ਵਾਲੀ ਚੰਗੀ ਕਰੂਗੀ। ਤੇ ਬਾਕੀ ਲੇਵਾ ਤੁਸੀਂ ਵੇਖੋ ਦੋਸਤੋ, ਗਾਂ ਅੱਗੋਂ ਸਟਾਰਟ ਹੋ ਗਏ ਤੇ ਬੈਕ ਸਾਈਡ ਪੂਰਾ ਸਾਰ ਨਾਲ ਟੱਚ ਕਰੂਗੀ। ਬਾਕੀ ਹਜੇ ਦਿਨ ਇਹਦੇ ਪਏ ਆ, ਸੋ ਦਿਨਾਂ ਦੇ ਹਿਸਾਬ ਨਾਲ ਗੱਲ ਬੰਨੀ ਆ, ਠੀਕ ਆ।
ਹਾਂਜੀ,
ਤੇ ਹਾਂ ਲਿਓ ਜੀ।
ਚਲੋ ਅਜੇ ਦੇ ਸੰਧੂ ਸਾਹਿਬ ਆਓ ਨਾ ਲਾਉਣ ਲੱਗਿਆ ਕਿਤੇ ਥੋੜਾ ਜਿਹਾ ਗੱਡੀ ਨਾਲ ਛਿੱਲੀ ਜੀ ਗਈ ਆ, ਉਹਦਾ ਕਰਕੇ ਪੈਰ ਦੱਬਦੀ ਉਹ ਵੱਜ ਵੱਜ।
ਹਾਂ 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 ਮਾੜਾ ਮੁੜ ਕੇ ਤੇ ਵੱਜ ਗਈ ਕੋਈ ਅੱਸੀ ਉੱਸੀ।
ਹਾਂਜੀ ਹਾਂਜੀ, ਉਦਾਂ ਦਾ ਘੋੜਿਆਂ ਨੂੰ ਭਾਈ ਇੱਕ ਪੱਕਾ ਥਾਂ ਉਹਨਾਂ ਦੇ ਆਪਣੇ ਤੇ ਆਣ ਕੇ ਫਿਰ ਵੀ ਸੜਕਾਂ 'ਚ ਪੈ ਗਈ ਮੈਡਮ।
ਹਾਂ ਬਿਲਕੁਲ ਬਿਲਕੁਲ। ਹਾਂ ਹਾਂ ਨਹੀਂ ਅਸਲ ਵਹਿੜਾਂ ਹੁੰਦੀਆਂ ਵੀ ਕੱਚੇ ਥਾਂ ਤੇ ਰਹਿਣ ਵਾਲੀ ਜਾਤੀ ਆ, ਉਹਨਾਂ ਦੀ ਥੋੜਾ ਕਿਉਂਕਿ ਥੱਲੇ ਪੱਕੀ ਜਗ੍ਹਾ ਉੱਪਰ ਵਜਨ ਵੋਜਨ ਕਰਕੇ ਪਸ਼ੂ ਦਬਾਉਣ ਲੱਗ ਪੈਂਦਾ ਪੈਰ ਪੂਰ।
ਹਾਂਜੀ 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 ਹਾਂਜੀ, ਮੈਂ ਇਹ ਮੈਂ ਕੱਲ ਲਿਆਣ ਕੇ ਤਾਰੀ ਆਉਂਦਾ ਹੀ ਬਹਿ ਗਈ ਕਰਮਾਂ ਵਾਲੀ।
ਹਾਂ ਜਾਂ ਤਾਂ ਮਤਲਬ ਪੱਕੀ ਜਗ੍ਹਾ ਤੇ ਮੈਟਾਂ ਤੇ ਖੁਸ਼ ਹੈ ਪਸ਼ੂ, ਤੇ ਜਾਂ ਕੱਚੀ ਕੁੱਚੀ ਜਗ੍ਹਾ ਤੇ ਰੇਤ ਰੂਤ ਤੇ।
ਹਾਂਜੀ ਹਾਂਜੀ ਹਾਂਜੀ,
ਲੈ ਵੀ ਜੱਸ ਦੇ ਦਈਏ ਕਿੰਨੇ ਦੀ ਆਪਾਂ ਇਹ ਵੈੜ?
ਮੁੱਲ ਤੇ ਸੰਧੂ ਸਾਹਿਬ ਭਾਵੇਂ ਪੈਂਹਠ ਹੀ ਕਰ ਲੱਗੇ, ਜਿੱਡੀ ਕੱਦ ਕਾਠ ਵਾਲੀ ਆ।
ਹਾਂ ਹਾਂ
ਸੱਠ ਦੀ ਦੇ ਦਈਏ।
ਸੱਠ ਦੀ ਦੇ ਦਈਏ,
ਹੈਂ, ਦੇ ਦਈਏ ਸੱਠ ਦੀ?
ਦੇ ਦੋ ਦੇ ਦੋ ਆਪਾਂ ਕਰਕੇ ਜਾਇਜ਼ ਦਈਏ, ਸੱਠ ਦੀ ਨਾ ਆਪਾਂ ਨਾ ਪੈਂਹਠ ਦੀ ਨਾ ਬਾਹਠ ਦੀ ਨਾ ਅਠਵੰਜਾ ਦੀ, ਸਹੀ ਸਹੀ ਜੀ ਗੱਲ ਕਰੀਏ ਛਪੰਜਾ ਦੀ।
ਛਪੰਜਾ ਦੀ ਦੇ ਦਾਂ, ਛਪੰਜਾ ਹਜ਼ਾਰ ਦੀ। ਇਦਾਂ ਦੀ ਵੱਛੀ ਦੇਣੀ ਨਹੀਂ ਕਿਸੇ ਨੇ ਸੰਧੂ ਸਾਹਿਬ,
ਲਓ ਜੀ ਛਪੰਜਾ ਹਜ਼ਾਰ ਦੀ। ਬਾਕੀ ਆਏ ਗਏ ਤਾਂ ਥੋੜਾ ਬਾਅਦ ਦੇ ਵਿੱਚ ਕੋਈ ਕਸਰ ਮਾਨਤਾ ਨਾ ਉਹ ਹੋ ਜਾਊਗਾ, ਠੀਕ ਆ ਜੀ।
ਕਰਦਾ ਕੋਈ ਨਾ।
ਸੋ ਛੋੜ ਛੱਪਾ ਹੋ ਜਾਊਗਾ ਮੌਕੇ ਤੇ।
ਹਾਂਜੀ,
ਵੈੜ ਚੰਗੀ ਆ, ਪਸੰਦ ਆਊਗੀ, ਕੋਈ ਛੱਡ ਕੇ ਨਹੀਂ ਜਾਂਦਾ ਭਰਾ, ਤੇ ਚੰਗੀ ਆ। ਰੇਟ ਪੜਤੇ ਦੇ ਅਕੋਰਡਿੰਗ ਦੇਖ ਲਈਏ, ਬਾਕੀ ਵੈੜ ਦੀ ਬਾਡੀ ਬਣਤਰ ਦੇ ਅਕੋਰਡਿੰਗ ਦੇਖ ਲਓ, ਠੀਕ ਹੈ, ਨਸਲ ਬਰੀਡ ਦੇ ਅਕੋਰਡਿੰਗ ਦੇਖ ਲਓ, ਹੈਗੀ ਆ ਇੰਨੀ ਵਾਲੀ, ਠੀਕ ਹੈ ਜੀ। ਅੱਗੇ ਜਸਵੀਰ ਆਪਣੇ ਕੋਲ ਜਿਹੜੀ ਆ ਗਈ ਸਾਹੀਵਾਲ ਦੇ ਵਿੱਚ।
ਇਹ ਸਾਹੀਵਾਲ ਸੰਧੂ ਸਾਹਿਬ ਜਿੱਦਾਂ ਮਰਜ਼ੀ ਬਹਿ ਜਾਓ ਇਹਦੇ ਥੱਲੇ ਵੀ, ਦੇਖੋ ਇਹ ਨਹੀਂ ਆ ਕੋਈ ਲੱਤ ਛੱਡ ਮਾਰ ਜੂ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ ਕਰਮਾਂ ਵਾਲੀ।
ਹਾਂ ਹੂੰ ਹੂੰ
ਨਹਾਵੇ ਮੱਝਾਂ ਨੂੰ ਨਹਾਉਂਦੀ। ਇਹ ਵੀ ਦਸ ਦਿਨ ਲੈ ਜੇ, ਪੰਦਰਾਂ ਲੈ ਜੇ, ਬਾਰਾਂ ਲੈ ਜੇ, ਕੱਢ ਕੱਢਦੀ ਕੱਢ ਦੂ ਕੱਢ ਦੂ ਕੱਢ ਦੂ।
ਕੱਢਦੀ ਆ ਦਿਨ ਹਨਾ, ਦਸ ਤੋਂ ਬਾਹਰ ਹੀ ਲੈ ਜੂਗੀ। ਲੜ ਲੁੜ ਕਾਫੀ ਆ, ਢਿੱਲ ਹੀ ਬਹੁਤ ਜ਼ਿਆਦੀ ਆ।
ਹਾਂ, ਰਾੜ ਤੇ ਬੜਾ ਵੇਖੋ ਸੰਧੂ ਸਾਹਿਬ, ਪੰਡਾਂ ਹੀ ਪਾ ਖੜੂਗੀ।
ਲਓ ਜੀ।
ਆ ਜਾ ਚੱਚੜ ਚੋਚੜ ਲਾਏ ਜਿਵੇਂ ਕੇ ਕਰਮਾਂ ਵਾਲੀਆਂ ਦੇ।
ਹਾਂ ਹਾਂ
ਥਣ ਤੋਂ ਗੋਲ ਗੋਲ ਚੰਗਾ ਇਹਦਾ ਵੀ।
ਲਓ ਜੀ,
ਔਰ ਖਲੋ ਜਾ ਗਾੜੀ ਖਲੋਈ ਮਾੜਾ ਤਾਂ ਮਾਰ ਦੇ ਧਾਰਾਂ ਜੀ।
ਮਾਰ ਕੋਈ ਮਾਰ ਦੇ ਮੇਰੇ ਤਿੱਪ ਦੇ ਅੱਗੇ ਖੜ ਜਾਓ ਇੱਕ ਜਣਾ।
ਆ ਆ ਅਜੇ ਸੁੱਕੀ ਗੂੰਦ ਆਉਂਦਾ ਹੀ ਸੰਧੂ ਸਾਹਿਬ।
ਹਾਂ ਗੂੰਦ ਹੀ ਆਉਣ ਡਈ ਆ ਕਿ।
ਹਾਂ
ਹਾਂ ਲਓ ਦੋਸਤੋ, ਤਿੱਪਣ ਤੁਸੀਂ ਇੱਕ ਵਾਰੀ ਕਰੋ ਚੈੱਕ, ਅਗਲੇ ਥਾਣਾ ਦਾ ਤਿੱਪਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ।
ਹਾਂਜੀ,
ਆ ਮਗਰਲੇ ਥਾਣਾ
ਐ ਪੋਲੀ ਪੋਲੀ ਆ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਨਹੀਂ ਕੋਈ ਮਤਲਬ ਕਰੂੜ ਹੋਊ।
ਲਓ ਵੀਰ ਜੱਸ, ਇਹ ਵੀ ਦੂਜਾ ਸੂਬਾ ਹੀ ਆ।
ਇਹ ਵੀ ਦੂਜਾ ਲਾ ਲੇ ਕੋਈ ਤੀਜਾ ਲਾ ਲੇ ਸੰਧੂ ਸਾਹਿਬ।
ਲਓ ਜੀ, ਕੋਈ ਦੂਜਾ ਮੰਨ ਕੇ ਸੌਦਾ ਕਰੇ, ਕੋਈ ਤੀਜਾ ਮੰਨ ਲੇ, ਠੀਕ ਆ ਜੀ।
ਆਂਦੇ ਤੇ ਆਹੋ ਆਂਦੇ ਤੇ ਦੂਜਾ ਹੀ ਆ, ਪਰ ਕੋਈ ਗੱਲ ਨਹੀਂ, ਕੋਈ ਤੀਜਾ ਤੀਜਾ ਵੀ ਲਾ ਲੇ।
ਹਾਂ, ਲਿਆਓ ਇੱਧਰ। ਤੇ ਘੱਟੋ ਘੱਟ ਕਿਸਾਨ ਵੀਰੋ ਦਸ ਬਾਰਾਂ ਦਸ ਬਾਰਾਂ ਕੁ ਦਿਨ ਇਹ ਲੈਂਦੀ ਹੈ, ਠੀਕ ਆ। ਤੇ ਚਲੋ ਦਿਨ ਤਾਂ ਜਿੰਨੇ ਲੈ ਜੇ, ਪਰ ਚਲੋ ਇਹਨਾਂ ਵੀ ਕੋਈ ਬਾਰਾਂ ਪੰਦਰਾਂ ਚੌਦਾਂ ਦਾ ਆਈਡੀਆ ਤਾਂ ਆਪਾਂ ਪਾ ਹੀ ਦਿੱਤਾ।
ਹਾਂਜੀ, ਪੰਦਰਾਂ ਵੀ ਸੰਧੂ ਸਾਹਿਬ ਲੈ ਸਕਦੀ ਵਾਧੀ ਦੱਸਣ ਚੰਗੀ। ਹਾਂਜੀ,
ਕਈ ਵਾਰ ਹੁੰਦਾ ਨਾ ਵੀ ਬਾਰਾਂ ਦਸ ਬਾਰਾਂ ਦਿਨ ਕਹੇ ਤਾਂ ਪੰਜ ਮਹੀਨਾ ਪਸ਼ੂ ਨਾ ਸੂਵੇ, ਉਹ ਗੱਲ ਨਹੀਂ ਗੀ, ਠੀਕ ਹੈ ਜੀ।
ਨਾ ਨਾ ਨਾ, ਉਹ ਕੰਮ ਨਹੀਂ ਸੰਧੂ ਸਾਹਿਬ। ਨਾਲੇ ਹੋਣਾ ਤੇ ਨਾਲੇ ਆਉ ਤਿਆਰੀ ਤੇ ਆ ਦੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਵਿਕਰੀ ਚ ਆ ਗਈਆਂ ਕਰਮਾਂ ਵਾਲੀਆਂ। ਆ ਜਾ।
ਲਓ ਜੀ, ਠੀਕ ਹੈ, ਹਜੇ ਬਣੂਗੀ ਥੱਲਿਓਂ, ਹਜੇ ਦੋਸਤੋ ਨਾਰਮਲ ਜਿਹਾ ਲਾਏ ਬਣਾਏ ਪਈ ਆ, ਤੇ ਹਜੇ ਸੋ ਸਾਰੇ ਵੀਰ ਜਾਣਦੇ ਵੀ ਸੁੱਕੀ ਗੂੰਦ ਹੀ ਆਉਂਦੀ ਆ, ਠੀਕ ਆ।
ਹੂੰ ਹੂੰ
ਤੇ ਜਿਵੇਂ ਜਿਵੇਂ ਬਿਲਕੁਲ ਇੱਕ ਪਸ਼ੂ ਬੌਲਾ ਭੰਨੂਗਾ, ਠੀਕ ਹੈ ਜੀ, ਉਵੇਂ ਉਵੇਂ ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਥੱਲੋਂ ਤਿਆਰੀ ਫੜੂਗੀ। ਹਜੇ ਦਸ ਬਾਰਾਂ ਦਿਨ ਤਾਂ ਹੀ ਖੁੱਲੇ ਦੱਸ ਦਿੱਤੇ ਆ, ਠੀਕ ਹੈ ਜੀ। ਕਈ ਵਾਰ ਪਸ਼ੂ ਅੱਗੋਂ ਨਵੀਂ ਥਾਂ ਤੋਂ ਆਉਂਦਾ ਤੇ ਅਗਲਾ ਘਰ ਕੋਈ ਦਸ ਕੁ ਦਿਨ ਕਹਿ ਦਿੰਦਾ ਤੇ ਆਪਾਂ ਬਾਰਾਂ ਕੁ ਦਿਨ ਹੀ ਕਹੀਏ, ਠੀਕ ਹੈ ਜੀ, ਕੋਈ ਦੋ ਦਿਨ ਉੱਪਰ ਹੀ ਕਹੀਏ, ਕਿਉਂਕਿ ਲਿਖਤੀ ਗਿਣਤੀ ਵਾਲੇ ਦਿਨ ਤੇ ਨਹੀਂ ਹੁੰਦੇ ਗੇ ਲਿਖੇ, ਬਟ ਫਿਰ ਵੀ ਇੱਕ ਪਸ਼ੂ ਨੂੰ ਵੇਖ ਕੇ ਥੱਲਿਓਂ ਆਪਾਂ ਅੰਦਾਜ਼ਾ ਹੀ ਲਾਉਣਾ ਹੁੰਦਾ, ਠੀਕ ਆ। ਲਿਓ ਜੀ, ਠੀਕ ਹੈ ਜੀ।
ਆ ਜਾ।
ਲਓ ਵੀ ਕਿਸਾਨ ਵੀਰੋ, ਇਹ ਲਾਸਟ ਵਿੱਚ ਵੈੜ ਆਪਾਂ ਤੁਹਾਨੂੰ ਦਿਖਾਤੀ ਹੈ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ। ਤੇ ਇਹਦਾ ਜਸ ਭਰਾ ਫਿਰ ਕੀ ਲੈਣਾ ਦੇਣਾ, ਕੀ ਮੰਗਦੇ ਪਏ
ਮੁੱਲ ਤਾਂ ਸੰਧੂ ਸਾਹਿਬ ਪਚਵੰਜਾ ਹੀ ਕਰਦੇ ਇਹਦਾ ਵੀ, ਪੰਜਾਹ ਚ ਮਾਨਤਾਨ ਕਰ ਦਾਂਗੇ।
ਆ? ਪੰਜਾਹ ਚੋਂ ਮਾਨਤਾਨ ਕਿਵੇਂ, ਸੌ ਦੋ ਸੌ ਵਾਲਾ ਕਿ ਹੋ ਜਾਊਗਾ ਖੁੱਲਾ?
ਹਾਂਜੀ, ਦੇ ਦਾਂਗੇ ਅੜਤਾਲੀ ਹਜ਼ਾਰ ਦੀ ਸੰਧੂ ਸਾਹਿਬ।
ਅੜਤਾਲੀ ਹਜ਼ਾਰ ਦੀ।
ਹਾਂਜੀ,
ਫਿਰ ਵੀ ਆਏ ਗਏ ਤਾਂ ਥੋੜਾ ਬਹੁਤਾ ਹੋਰ ਵੇਖ ਲਿਆ ਜੀ ਮੌਕੇ ਤੇ।
ਹਜ਼ਾਰ ਹੋਰ ਛੱਡ ਦਾਂ, ਸੰਤਾਲੀ ਦੀ ਦੇ ਦਾਂ।
ਸੰਤਾਲੀ ਦੀ।
ਹਾਂਜੀ
ਲਓ ਜੀ, ਸੰਤਾਲੀ ਹਜ਼ਾਰ ਦੀ ਕਿਸਾਨ ਵੀਰੋ ਇਹ ਤੁਹਾਨੂੰ ਮਿਲੂਗੀ।
ਸੰਧੂ ਸਾਹਿਬ, ਇਹ ਤੇ ਮੰਨ ਲਓ ਦਸ ਦਿਨ ਸਾਂਭੀ ਗਈ ਨਾ ਬੈਠ, ਜਿੰਨੇ ਆਪਾਂ ਰੁਪਈਏ ਮੰਗਣ ਦੇ ਉਹਨੇ ਦੀ ਆ, ਉਹਨੇ ਦੀ ਆ।
ਹਾਂ ਹਾਂ ਬਿਲਕੁਲ ਜੀ ਬਿਲਕੁਲ। ਚਲੋ ਕਿਸੇ ਵੀਰ ਨੇ ਕਮਾਈ ਕਰਨੀ ਆ, ਉਹਨਾਂ ਦੇ ਵਿੱਚੋਂ ਕੋਈ ਆ ਜਾਂਦਾ।
ਹਾਂਜੀ, ਕੱਲ ਮੰਨ ਲਾ ਜਲ ਪਾਣੀ ਆ, ਰੋਟੀ ਮਿਲੂਗੀ ਅਗਲੇ ਨੂੰ ਵੀ ਮਿਲੂਗੀ।
ਹਾਂ ਬਿਲਕੁਲ, ਹਾਂ ਹਾਂ ਹਾਂ।
ਆਹ ਵੇਖ ਲਓ, ਚਾਰੂ ਕਰਮਾਂ ਵਾਲੀ ਭੁੱਖੀ ਮਾਰੀ ਜਿੱਦਾਂ ਤੂੜੀ ਖਾਈ
ਅੱਗੋਂ ਖੁਰਲੀ ਦੇ ਵਿੱਚ ਕਿਸੇ ਵੀਰਾਂ ਨੇ, ਚਲੋ ਆਪਾਂ ਖਰਕ ਦੀ ਨਹੀਂ ਗੱਲ ਕਹਿੰਦੇ, ਕਈਆਂ ਨੇ ਪਾਉਣੇ ਵੀ ਉਨੀ ਕੁ ਹੁੰਦੀ ਗੱਲਬਾਤ, ਜਿਹੋ ਜਿਹੀ ਸੇਵਾ ਪਸ਼ੂ ਉਹੋ ਜਿਹਾ ਰਹਿ ਜਾਂਦਾ।
ਆ। ਹਾਂਜੀ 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 ਹਾਂਜੀ
ਬਾਕੀ ਇਹ ਨਗ ਨੇ ਕਿਸਾਨ ਵੀਰੋ ਟੋਟਲ ਚਾਰ ਜਸ ਭਰਾ ਦੇ ਕੋਲ, ਤੇ ਦੋ ਸੂਈਆਂ ਸਵਾਈਆਂ ਤੁਹਾਨੂੰ ਝੋਟੀਆਂ ਦਿਖਾਤੀਆਂ, ਦੋ ਗੱਭਣੇ ਵਹਿੜਾਂ ਨੇ ਲਾਸਟ ਵਿੱਚ। ਰੇਟ ਪੜਤਾ ਬਿਲਕੁਲ ਤੁਹਾਡੇ ਨਾਲ ਆਪਾਂ ਸਾਂਝਾ ਕਰਤਾ। ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਜਸ ਇੱਕ ਨੰਬਰ ਬੋਲ ਫਿਰ।
ਨੜਿਨਵੇਂ ਇੱਕ ਸੌ ਇਕਵੰਜਾ ਤੇ ਸੈਂਤੀ ਦੋ ਅੜਤਾਲੀ।
ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਆ ਕਿਸਾਨ ਵੀਰੋ, ਨੰਬਰ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕਾ। ਆਓ ਕਿਸੇ ਟਾਈਮ ਵੀ ਆਣ ਕੇ ਆਪਣੀ ਤਸੱਲੀ ਕਰੋ। ਉਸ ਖਾਸ ਪਸ਼ੂ ਦੀ ਪਹਿਲਾਂ ਆਪਣੀ ਸਾਈ ਬਿਆਨੇ ਦੀ ਗੱਲਬਾਤ ਕਰਕੇ ਇੱਥੇ ਆ ਕੇ ਤਸੱਲੀ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।